ਸਰ, ਇਸੇ ਤਰ੍ਹਾਂ ਹੁਣ ਆਉਂਦੇ ਹਾਂ ਅਗਲੀ ਖਬਰ ਤੇ। ਅਗਲੀ ਖਬਰ ਇਹ ਹੈ ਕਿ ਅਦਾਕਾਰਾ ਸੋਨੀਆ ਮਾਨ ਜਿਹੜੇ ਨੇ, ਉਹਨਾਂ ਨੇ ਆਪ ਜਿਹੜੀ ਹੈ ਜੁਆਇਨ ਕਰ ਲਈ, ਯਾਨੀ ਕਿ ਉਹ ਆਮ ਆਦਮੀ ਪਾਰਟੀ 'ਚ ਜੁਆਇਨ ਹੋ ਗਏ ਨੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਅਦਾਕਾਰਾ ਸੋਨੀਆ ਮਾਨ ਲੋਕਾਂ ਨੇ ਤਾਂ ਉਦੋਂ ਦੇਖਿਆ ਜਦੋਂ ਇਹ ਦਿੱਲੀ ਦੇ ਕਿਸਾਨ ਅੰਦੋਲਨ ਵਿੱਚ ਫੇਮਸ ਹੁੰਦੇ ਨੇ ਜਾਂ ਲੋਕਾਂ ਨੇ ਇਹਨਾਂ ਨੂੰ ਇੱਕ ਅਦਾਕਾਰਾ ਦੇ ਤੌਰ ਤੇ ਦੇਖਿਆ ਹੈ।
ਜੀ ਜੀ
ਮੈਂ ਸੋਨੀਆ ਮਾਨ ਬਾਰੇ ਉਦੋਂ ਪੜ੍ਹਿਆ ਸੀ ਜਦੋਂ ਸੋਨੀਆ ਅਜੇ 1.25 ਮਹੀਨੇ ਦੀ ਵੀ ਨਹੀਂ ਸੀ ਹੋਈ ਤੇ ਇਹਦੇ ਬਾਪ, ਜਿਹੜਾ ਕਿਰਤੀ ਕਿਸਾਨ ਯੂਨੀਅਨ ਦਾ ਇੱਕ ਵੱਡਾ ਆਗੂ ਸੀ, ਜਿਹੜਾ ਵੱਡਾ ਲਿਖਾਰੀ ਸੀ, ਜਿਹੜਾ ਵੱਡਾ ਬੁੱਧੀਜੀਵੀ ਸੀ ਤੇ ਜਿਹੜਾ ਪੰਜਾਬ ਵਿੱਚ ਅਮਨ ਸ਼ਾਂਤੀ ਲਈ ਲਿਖਦਾ, ਪੜ੍ਹਦਾ ਤੇ ਬੋਲਦਾ ਸੀ, ਉਹ ਕਤਲ ਕਰ ਦਿੱਤਾ ਗਿਆ ਸੀ। ਦਿਨ ਦੀ ਵੀ ਬਲਦੇਵ ਮਾਨ ਹੋਰਾਂ ਨੂੰ ਕਤਲ ਕਰ ਦਿੱਤਾ ਗਿਆ ਸੀ ਤੇ ਉਹਦੇ ਕਤਲ ਤੋਂ ਬਾਅਦ ਉਹਨਾਂ ਦੀ ਲਿਖੀ ਹੋਈ, ਬਲਦੇਵ ਮਾਨ ਹੋਰਾਂ ਦੀ ਲਿਖੀ ਹੋਈ ਇੱਕ ਜਿਹੜੀ ਚਿੱਠੀ ਹੈ, ਉਹ ਅਖਬਾਰਾਂ 'ਚ ਛਪੀ ਸੀ। ਉਹ ਚਿੱਠੀ ਇਹ ਸੀ ਵੀ 17 ਦਿਨਾਂ ਦੀ ਧੀ ਨੂੰ ਲਿਖਿਆ ਬਾਪ ਦਾ ਅੰਤਮ ਖਤ। ਇਹ ਬੇਟੀ ਆਪਣੇ ਨਾਨਕਿਆਂ ਦੇ ਘਰ ਪੈਦਾ ਹੋਈ ਸੀ। ਬਲਦੇਵ ਮਾਨ ਹੋਰੀ ਉਹਨਾਂ ਦਿਨਾਂ 'ਚ ਇੰਨੇ ਮਤਲਬ ਬਿਜ਼ੀ ਸ਼ਡਿਊਲ ਦੀ ਜ਼ਿੰਦਗੀ ਜੀ ਰਹੇ ਸੀ ਕਿ ਉਹਨਾਂ ਨੇ ਆਪਣੀ ਧੀ ਨੂੰ ਇੱਕ ਪੱਤਰ ਲਿਖਿਆ। ਉਹਨਾਂ ਨੇ ਉਸ ਪੱਤਰ 'ਚ ਲਿਖਿਆ ਕਿ ਅਜੇ ਤੂੰ ਬਹੁਤ ਛੋਟੀ ਹੈ, ਜਿਸ ਸਮਾਜ 'ਚ ਤੇਰਾ ਜਨਮ ਹੋਇਆ ਹੈ ਉਸ ਸਮਾਜ ਵਿੱਚ ਧੀਆਂ ਦੇ ਜਨਮ ਨੂੰ ਖੁਸ਼ੀ ਦਾ ਸਬੱਬ ਨਹੀਂ ਸਮਝਿਆ ਜਾਂਦਾ, ਪਰੰਤੂ ਮੇਰੇ ਕਾਮਰੇਡ ਸਾਥੀ ਤੇਰੇ ਜਨਮ ਦੀ ਮੈਨੂੰ ਵਧਾਈ ਦੇਣਗੇ ਤੇ ਮੈਂ ਉਹਨਾਂ ਨੂੰ ਤੇਰੇ ਜਨਮ ਦੀ ਪਾਰਟੀ ਦੇਵਾਂਗਾ।
ਜੀ ਜੀ
ਤੈਨੂੰ ਅਜੇ ਇਹ ਨਹੀਂ ਸਮਝਾਇਆ ਜਾ ਸਕਦਾ ਕਿ ਮੈਂ ਕੈਸੇ ਸਮਾਜ ਦੀ ਕਲਪਨਾ ਕਰਦਾ। ਉਹ ਚਿੱਠੀ 'ਚ ਲਿਖਦੇ ਨੇ ਕਿ ਤੈਨੂੰ ਵੱਡੀ ਹੋਈ ਨੂੰ ਪਤਾ ਲੱਗੇਗਾ ਕਿ ਮੈਂ ਇੱਕ ਐਸੇ ਸਮਾਜ ਦੀ ਸਿਰਜਣਾ ਲਈ ਸੰਘਰਸ਼ ਕਰ ਰਿਹਾ ਜਿਹਦੇ ਵਿੱਚ ਧੀਆਂ ਸੁੱਖ ਦਾ ਸਾਹ ਲੈ ਸਕਣ, ਜਿਹਦੇ ਵਿੱਚ ਧੀਆਂ ਬੇਖੌਫ ਘੁੰਮ ਫਿਰ ਸਕਣ, ਜਿਨ੍ਹਾਂ 'ਚ ਧੀਆਂ ਆਜ਼ਾਦ ਸੋਚ ਸਕਣ। ਤੇ ਸ਼ਾਇਦ ਤੈਨੂੰ ਇਹ ਪਤਾ ਨਹੀਂ ਹੋਣਾ ਕਿ ਕਾਲੀਆਂ ਤਾਕਤਾਂ ਮੇਰੇ ਮਗਰ ਕਿਵੇਂ ਪਈਆਂ ਹੋਈਆਂ ਨੇ, ਤੇ ਇਸ ਤੋਂ ਪਹਿਲਾਂ ਕਿ ਹੋ ਸਕਦਾ ਮੈਂ ਤੈਨੂੰ ਦੇਖਾਂ ਤੇ ਤੂੰ ਮੈਨੂੰ ਦੇਖੇਂ, ਹੋ ਸਕਦਾ ਮੈਨੂੰ ਕਾਲੀਆਂ ਤਾਕਤਾਂ ਖਾ ਜਾਣ। ਸੋ ਹੋਇਆ ਵੀ ਇਹੋ ਹੀ ਕਿ ਬਲਦੇਵ ਮਾਨ ਨੇ ਸੋਨੀਆ ਮਾਨ ਨੂੰ ਨਹੀਂ ਸੀ ਦੇਖਿਆ ਕਿ ਜਦੋਂ ਬਲਦੇਵ ਮਾਨ ਦਾ ਕਤਲ ਕਰ ਦਿੱਤਾ ਗਿਆ। ਅਸੀਂ ਉਸ ਦਿਨ ਤੋਂ ਸੋਨੀਆ ਮਾਨ ਨੂੰ ਜਾਣਦੇ ਹਾਂ। ਸੋਨੀਆ ਮਾਨ ਇੱਕ ਖੂਬਸੂਰਤ ਅਦਾਕਾਰਾ ਹੈ ਔਰ ਅਸੀਂ ਉਹਨੂੰ ਪਿਆਰ ਕਰਦੇ ਹਾਂ, ਸਾਡੇ ਉਹ ਸਾਥੀ ਦੀ ਧੀ ਹੈ, ਅਸੀਂ ਉਹਨੂੰ ਬਹੁਤ ਪਿਆਰ ਕਰਦੇ ਹਾਂ। ਪਿਛਲੇ ਸਾਲਾਂ 'ਚ ਉਹਨੇ ਕਿਸਾਨ ਅੰਦੋਲਨ ਤੋਂ ਆਪਣਾ ਰਾਜਸੀ ਸਫ਼ਰ ਸ਼ੁਰੂ ਕੀਤਾ ਔਰ ਰਾਜਸੀ ਜਿਹੜੀ ਪਕਿਆਈ ਹੈ ਨਾ, ਉਹ ਬੜੇ ਲੰਮੇ ਸਮੇਂ ਬਾਅਦ ਆਉਂਦੀ ਹੈ। ਅੱਜ ਜਦੋਂ ਆਮ ਆਦਮੀ ਪਾਰਟੀ ਹਿੰਦੁਸਤਾਨ ਦੀਆਂ ਵੱਡੀਆਂ ਤਿੰਨਾਂ ਸਟੇਟਾਂ ਚੋਂ ਜਿੱਥੇ ਉਹਦੀ ਜੜ੍ਹ ਸੀ, ਜਿਨ੍ਹਾਂ 'ਚ ਦਿੱਲੀ, ਪੰਜਾਬ ਤੇ ਉੱਤਰ ਪ੍ਰਦੇਸ਼, ਇੱਥੋਂ ਨੈਗੇਟਿਵ ਹੋਣੀ ਸ਼ੁਰੂ ਹੋ ਗਈ।
ਉੱਤਰ ਪ੍ਰਦੇਸ਼,
ਜਦੋਂ ਵੱਡੇ ਸਵਾਲ ਇਹਦੇ ਰਾਸ਼ਟਰਵਾਦ ਤੇ ਸੌਫਟ ਹਿੰਦੂਤਵ ਤੇ ਬਣ ਗਏ ਨੇ, ਉਸ ਵੇਲੇ ਸੋਨੀਆ ਮਾਨ ਜੇ ਫਿਰ ਵੀ ਉਸ ਪਾਰਟੀ ਦੀ ਚੋਣ ਕਰਦੀ ਹੈ ਤੇ ਫਿਰ ਵੀ ਅਸੀਂ ਸੋਨੀਆ ਮਾਨ ਨੂੰ ਮੁਬਾਰਕਬਾਦ ਆਖਦੇ ਹਾਂ। ਪਰ ਸੋਨੀਆ ਮਾਨ ਇਸ ਤੋਂ ਪਹਿਲਾਂ ਹੋਰ ਵੀ ਕਈ ਰਾਈਟ ਵਿੰਗ ਦੀਆਂ ਪਾਰਟੀਆਂ ਦੇ ਨਾਲ ਸਾਂਝ ਰੱਖਦੀ ਦੇਖੀ ਗਈ ਹੈ। ਸੋ ਅਸੀਂ ਇਹ ਸਮਝਦੇ ਹਾਂ ਇਹ ਸੋਨੀਆ ਮਾਨ ਦਾ ਆਪਣਾ ਨਿੱਜੀ ਮਾਮਲਾ ਹੈ, ਉਹਦੀ ਆਜ਼ਾਦੀ ਹੈ, ਅਸੀਂ ਉਹਦੀ ਆਜ਼ਾਦੀ ਨੂੰ ਸਲਾਮ ਕਰਦੇ ਹਾਂ। ਪਰ ਦੂਸਰੇ ਬੰਨੇ ਉਹਦੇ ਬਾਪ ਦਾ ਇੱਕ ਸ਼ਾਨਾ ਮੱਤਾ ਇਤਿਹਾਸ ਹੈ, ਉਹਦੇ ਬਾਪ ਦੀ ਇੱਕ ਸ਼ਾਨਾ ਮੱਤੀ ਵਿਚਾਰਧਾਰਾ ਹੈ ਤੇ ਉਸ ਵਿਚਾਰਧਾਰਾ ਦੇ ਸੰਦਰਭ ਵਿੱਚ ਸੋਨੀਆ ਮਾਨ ਨੂੰ ਅਸੀਂ ਸਦਾ ਹੀ, ਕਿਉਂਕਿ ਉਹ ਸਾਡੇ ਸ਼ਹੀਦ ਦੀ ਬੇਟੀ ਹੈ, ਉਸ ਰੂਪ ਵਿੱਚ ਅਸੀਂ ਦੇਖਦੇ ਰਹਿਣਾ ਤੇ ਪਿਆਰ ਦੇ ਰਹਿਣਾ।
ਜੀ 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 ਸਰ, ਇਸੇ ਤਰ੍ਹਾਂ ਅਗਲੇ ਮੁੱਦੇ ਤੇ ਆਉਂਦੇ ਆ। ਅਗਲਾ ਮੁੱਦਾ ਇਹ ਹੈ ਕਿ ਇੱਕ ਚਰਚਾ ਹੈ ਕਿ ਸਰਕਾਰ ਵਿਧਾਨ ਸਭਾ ਵਿੱਚ ਰਿਟਾਇਰਮੈਂਟ ਦੀ ਜਿਹੜੀ ਉਮਰ ਹੈ ਉਹ 60 ਸਾਲ ਕਰ ਸਕਦੀ ਹੈ, ਤੇ ਸਰ ਕੀ ਲੱਗਦਾ ਹੈ, ਸੱਚ ਹੈ ਜਾਂ ਝੂਠ ਹੈ?
ਦੇਖੋ, ਰਿਟਾਇਰਮੈਂਟ ਦੀ ਉਮਰ 60 ਸਾਲ ਹੋ ਸਕਦੀ ਹੈ, ਐਕਸਟੈਂਸ਼ਨ ਮਿਲ ਸਕਦੀ ਹੈ। ਇਹਦੀ ਸੰਭਾਵਨਾ ਤਾਂ ਜਿਹੜੀ ਪਿੱਛੇ 10 ਤਰੀਕ ਨੂੰ ਇੱਕ ਕੈਬਨਿਟ ਦੀ ਮੀਟਿੰਗ ਰੱਖੀ ਸੀ, ਫਿਰ ਉਹ ਮੀਟਿੰਗ ਦਿੱਲੀ 'ਚ ਇਲੈਕਸ਼ਨ ਦੀ ਹਾਰ ਤੋਂ ਬਾਅਦ ਉੱਥੇ ਵਿਧਾਇਕਾਂ ਦੀ ਮੀਟਿੰਗ ਤੋਂ ਬਾਅਦ ਮੁਲਤਵੀ ਕਰਨੀ ਪਈ, ਫਿਰ ਕੈਬਨਿਟ ਦੀ ਮੀਟਿੰਗ ਜਿਹੜੀ ਆ ਉਹ ਦੁਬਾਰਾ ਹੁੰਦੀ ਹੈ। ਇਹ ਉਹਦੇ 'ਚ ਵੀ ਸੀ ਕਿ ਇਹ ਉਮਰ 60 ਸਾਲ ਕਰਨਾ ਚਾਹੁੰਦੇ ਨੇ। ਹੁਣ ਤੁਹਾਨੂੰ ਯਾਦ ਹੋਣਾ ਕਿ ਇਸ ਤੋਂ ਪਹਿਲਾਂ ਅਕਾਲੀ ਭਾਜਪਾ ਸਰਕਾਰ ਵਿੱਚ ਵੀ ਇਹ ਉਮਰ 60 ਸਾਲ ਰਹੀ ਹੈ। ਹੁਣ ਜਦੋਂ ਅਸੀਂ ਉਮਰ 60 ਸਾਲ ਕਰਦੇ ਹਾਂ ਤਾਂ ਇਹਦਾ ਮਤਲਬ ਇਹ ਹੈ ਕਿ ਅਸੀਂ ਉਮਰ 60 ਸਾਲ ਕਰਦੇ ਕਿਉਂ ਆ? ਜਿਹੜੇ ਲੋਕ ਆਪਣੀ ਜ਼ਿੰਦਗੀ ਨੂੰ 58 ਸਾਲ ਦੀ ਰਿਟਾਇਰਮੈਂਟ ਤੇ ਮੈਨੇਜ ਕਰ ਲੈਂਦੇ ਨੇ, ਉਹਨਾਂ ਨੂੰ ਅੱਛੀ ਖਾਸੀ ਪੈਨਸ਼ਨ ਮਿਲਣ ਲੱਗ ਪੈਂਦੀ ਹੈ, ਉਹ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਚਾਹੁੰਦੇ ਨੇ ਤੇ ਉਹ ਰਿਟਾਇਰਡ ਜ਼ਿੰਦਗੀ ਦਾ ਆਨੰਦ ਮਾਣਨਾ ਚਾਹੁੰਦੇ ਨੇ। ਜਦੋਂ ਉਹਨਾਂ ਨੂੰ ਸਰਕਾਰ ਇਹ ਪ੍ਰਲੋਭਨ ਦਿੰਦੀ ਹੈ ਕਿ ਤੁਸੀਂ ਅਜੇ 2 ਸਾਲ ਹੋਰ ਕੰਮ ਕਰ ਲਓ, ਜੇ ਤੁਸੀਂ 2 ਸਾਲ ਹੋਰ ਕੰਮ ਕਰ ਲੋਗੇ ਤੁਹਾਨੂੰ ਅਸੀਂ ਤਨਖਾਹ ਦੇਵਾਂਗੇ। ਹੁਣ ਰਿਟਾਇਰਮੈਂਟ ਦੀ ਏਜ ਤੇ ਜਾ ਕੇ ਪਰ ਮੰਥ ਇੰਨੀ ਸੈਲਰੀ ਮਿਲਦੀ ਹੈ ਜਿਹੜੀ ਸ਼ੁਰੂਆਤਾਂ ਦੇ ਸਾਲਾਂ ਵਿੱਚ 2-2 ਸਾਲਾਂ ਦੀ ਰਲਾ ਕੇ ਨਹੀਂ ਸੀ ਮਿਲਦੀ। ਹੁਣ ਇੱਕ ਬੰਨੇ ਤਾਂ ਸਰਕਾਰ ਉਹਨਾਂ ਨੂੰ ਪ੍ਰਲੋਭਨ ਦਿੰਦੀ ਹੈ, ਦੂਸਰੇ ਬੰਨੇ ਇਹ ਕਹਿੰਦੀ ਹੈ ਕਿ ਜਿਨ੍ਹਾਂ ਮੁਲਾਜ਼ਮਾਂ ਨੇ ਆਪਣੀ ਜਿਹੜੀ PF ਹੈ ਉਹਦਾ ਹਿੱਸਾ ਨਹੀਂ ਕਢਾਇਆ, ਉਹਨਾਂ ਨੂੰ ਉਹ ਐਕਸਟੈਂਸ਼ਨ ਦੇਣਗੇ। ਇਹ ਤੋਂ ਸਰਕਾਰ ਦੇ ਇਰਾਦੇ ਸਪਸ਼ਟ ਹੁੰਦੇ ਆ ਵੀ ਕਿਹਨਾਂ ਨੂੰ ਐਕਸਟੈਂਸ਼ਨ ਦੇਣੀ ਆ ਤੇ ਕਿਉਂ ਐਕਸਟੈਂਸ਼ਨ ਦੇਣੀ ਆ। ਐਕਸਟੈਂਸ਼ਨ ਇਸ ਲਈ ਦੇਣੀ ਆ ਕਿ ਜਿਹੜੇ ਲੋਕ ਆਪਣਾ PF ਨਹੀਂ ਕਢਾਉਂਦੇ, ਅੱਜ ਇੱਕ ਮੁਲਾਜ਼ਮ ਦਾ ਕਰੋੜ ਕਰੋੜ ਰੁਪਈਆ ਜਿਹੜਾ ਆ ਉਹ ਕੰਟਰੀਬਿਊਟਰੀ ਫੰਡ 'ਚ ਪਿਆ ਆ।
ਜੀ ਜੀ
ਉਹ ਕਰੋੜ ਰੁਪਈਆ ਜੇ ਉਹ ਕਢਾਉਂਦਾ ਹੈ ਤਾਂ ਕੱਲੇ ਮਾਰਚ ਵਿੱਚ ਹੀ ਪੰਜਾਬ ਸਰਕਾਰ ਦੇ ਕਹਿੰਦੇ ਨੇ ਕਿ 700 ਮੁਲਾਜ਼ਮ ਰਿਟਾਇਰ ਹੋਣੇ ਨੇ ਤੇ ਕਿੰਨੇ ਕਰੋੜ ਰੁਪਈਆ ਜਿਹੜਾ ਹੈ ਉਹ ਨਿਕਲਣਾ ਹੈ ਤੇ ਸਰਕਾਰ ਕੋਲ ਦੇਣ ਲਈ ਹੈ ਕੁਝ ਨਹੀਂ। ਅਸਲ 'ਚ ਸਰਕਾਰ ਆਪਣਾ ਜਿਹੜਾ ਹੈਗਾ ਹੈ ਨਾ ਉਹ ਨੰਗ ਢਕਣ ਦੇ ਲਈ ਇਹਨੂੰ 2 ਸਾਲ ਲਈ ਪ੍ਰੋਲੋਂਗ ਕਰਨਾ ਚਾਹੁੰਦੀ ਹੈ।
ਜੀ ਜੀ
ਹੁਣ ਆਪਾਂ ਇਹਦਾ ਅਗਲਾ ਪੱਖ ਦੇਖੀਏ। ਜੇ 2 ਸਾਲਾਂ ਲਈ ਤੁਸੀਂ ਪ੍ਰੋਲੋਂਗ ਕਰ ਦਿੰਦੇ ਹੋ, 2 ਸਾਲ ਪਰ ਮੰਥ ਸੈਲਰੀ ਵੀ ਦਿੰਦੇ ਹੋ, ਤੇ ਫਿਰ ਉਹ ਪੈਸੇ ਤਾਂ ਫਿਰ ਓਨੇ ਦੇ ਓਨੇ ਖੜੇ ਨੇ। 2 ਸਾਲਾਂ ਬਾਅਦ ਵੀ ਮਾਰਚ ਆਉਣੀ ਹੈ, 2 ਸਾਲਾਂ ਬਾਅਦ ਵੀ ਅਪ੍ਰੈਲ ਦੀ ਰਿਟਾਇਰਮੈਂਟ ਆਉਣੀ ਹੈ। ਜੇ ਉਹ ਅੱਜ 700 ਹੈ ਤੇ ਉਸ ਅਪ੍ਰੈਲ 'ਚ ਜਾ ਕੇ ਉਸ ਵਰਿਆਂ ਦੇ ਲੋਕ ਪਾ ਕੇ ਤਾਂ 1200 ਹੋ ਜਾਣਗੇ, 1400 ਹੋ ਜਾਣਗੇ। ਸੋ ਕਹਿਣ ਦਾ ਮਤਲਬ ਉਦੋਂ ਪੈਸੇ ਕਿੱਥੋਂ ਦੇਣੇ ਨੇ? ਸੋ ਇੱਕ ਸਮਝਦਾਰੀ ਬਣਦੀ ਹੈ ਕਿ ਇਹ ਸਰਕਾਰਾਂ ਉਦੋਂ ਕਰਦੀਆਂ ਨੇ ਜਦੋਂ ਸਰਕਾਰਾਂ ਨੂੰ ਲੱਗਦਾ ਹੈ ਕਿ ਹੁਣ ਸਾਡੇ ਗਲਾ ਘੁੱਟਿਆ ਗਿਆ, ਹੁਣ ਸਾਨੂੰ ਸਾਹ ਨਹੀਂ ਆਉਂਦਾ, ਹੁਣ ਆਹ ਜਿਹੜੇ 2 ਸਾਲ ਆ ਆਪਣੇ ਔਖੇ ਸੌਖੇ ਕੱਢੀਏ, ਗਾਂਹ ਜਿਸ ਰਾਜੇ ਦੀ ਪਰਜਾ ਹੋਊ ਉਹ ਦੇਖੂ, ਉਹ ਜਾਣੇ, ਉਹਦਾ ਕੰਮ ਜਾਣੇ। ਮਤਲਬ ਜੇ ਪਤਾ ਹੋਵੇ ਕਿ ਆਉਣ ਵਾਲੀ ਸਰਕਾਰ ਵੀ ਸਾਡੀ ਹੋਣੀ ਹੈ, ਫੇਰ ਕੋਈ ਬੰਦਾ ਇਦਾਂ ਦੇ ਕੰਮ ਨਹੀਂ ਕਰਦਾ। ਫੇਰ ਉਹ ਕਹਿੰਦਾ ਕਿ ਭਾਈ ਮੈਨੇਜ ਕਰੀਏ, ਕਿੱਥੇ ਪੈਸਾ ਇਕੱਠਾ ਕਰੀਏ, ਕਿੱਥੇ ਪੈਸਾ ਇਨਵੈਸਟ ਕਰੀਏ ਤਾਂ ਕਿ ਮੁਲਾਜ਼ਮਾਂ ਨੂੰ ਉਹਨਾਂ ਦਾ ਹੱਕ ਵੀ ਮਿਲੇ ਤੇ ਆਉਣ ਵਾਲੇ ਜਿਹੜੇ ਨਵੀਂ ਜਨਰੇਸ਼ਨ ਆ ਉਹਨਾਂ ਨੂੰ ਰੁਜ਼ਗਾਰ ਵੀ ਮਿਲੇ। ਸੋ ਲੋੜ ਤਾਂ ਅੱਜ ਇਸ ਗੱਲ ਦੀ ਹੈ ਕਿ ਜਿਹੜੇ ਨਵੇਂ ਨੌਜਵਾਨ ਨੇ, ਜਿਨ੍ਹਾਂ ਨੇ ਵਿਆਹ ਕਰਾਉਣੇ ਨੇ, ਜਿਨ੍ਹਾਂ ਦੇ ਘਰ ਬਣਨੇ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਖੂਬਸੂਰਤ ਸੁਪਨੇ ਦੇਖੇ ਨੇ ਤੇ ਉਹਨਾਂ ਨੇ ਉਹ ਸੁਪਨੇ ਅਜੇ ਪੂਰੇ ਕਰਨ ਲਈ ਕਦਮ ਰੱਖਣੇ ਨੇ, ਉਹਨਾਂ ਨੂੰ ਰੁਜ਼ਗਾਰ ਦੀ ਲੋੜ ਹੈ। ਸੋ ਜੇ ਸਰਕਾਰ ਇਹ ਫੈਸਲਾ ਕਰਦੀ ਹੈ ਨਾ, ਤਾਂ ਇਹ ਫੈਸਲਾ ਬੇਰੁਜ਼ਗਾਰਾਂ ਦੇ ਲਈ ਬਹੁਤ ਘਾਤਕ ਫੈਸਲਾ ਹੋਏਗਾ। ਆਰਥਿਕ ਤੌਰ ਤੇ, ਵਕਤੀ ਤੌਰ ਤੇ ਤਾਂ ਸਰਕਾਰ ਨੂੰ ਸਾਹ ਆ ਜਾਏਗਾ, ਪਰ 2 ਸਾਲਾਂ ਬਾਅਦ ਆਉਣ ਵਾਲੀ ਸਰਕਾਰ ਲਈ ਇਹ ਮਤਲਬ ਇੰਨਾ ਮੁਸ਼ਕਲ ਹੋ ਜਾਏਗਾ ਕਿ ਉਹਦੇ ਗਲੇ ਦੀ ਹੱਡੀ ਬਣ ਜਾਏਗਾ। ਸੋ ਇਸ ਕਰਕੇ ਜੇ ਇਹ ਫੈਸਲਾ ਹੁੰਦਾ ਤਾਂ ਇਹ ਫੈਸਲਾ ਪੰਜਾਬ ਦੇ ਹਿੱਤਾਂ 'ਚ ਨਹੀਂ ਜਾਣਾ, ਇਹ ਪੰਜਾਬ ਦੇ ਹਿੱਤਾਂ ਦੇ ਖਿਲਾਫ ਫੈਸਲਾ ਹੈ।
ਜੀ।